ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਅਸੀਂ ਪਿਛਲੀ ਵੀਡੀਓ ਦੇ ਵਿੱਚ ਸਲੋਕ ਸਹਸਕ੍ਰਿਤੀ ਮਹੱਲਾ ਪਹਿਲਾ, ਭਾਵ ਕਿ ਪਹਿਲੇ ਪਾਤਸ਼ਾਹ ਜੀ ਨੇ ਜੋ ਸਹਸਕ੍ਰਿਤੀ ਉਚਾਰਨ ਕੀਤੀ ਹੈ, ਉਹਨਾਂ ਦੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਉਸ ਬਾਰੇ ਜਾਣਕਾਰੀ ਲਈ ਸੀ। ਸੋ ਇਸ ਵੀਡੀਓ ਦੇ ਵਿੱਚ ਵੀ ਅਸੀਂ ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ, ਜੋ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਹੈ, ਉਸ ਸਹਸਕ੍ਰਿਤੀ ਦੇ ਬਾਣੀ ਦੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਉਸ ਬਾਰੇ ਜਾਣਕਾਰੀ ਲਵਾਂਗੇ। ਜੋ ਸਹਸਕ੍ਰਿਤੀ ਬਾਣੀ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਪਾਵਨ ਅੰਗ 1353 ਅੰਗ ਉੱਤੇ ਆਰੰਭ ਹੁੰਦੀ ਹੈ। ਸੋ ਆਓ, ਜੋ ਪੰਜਵੇਂ ਪਾਤਸ਼ਾਹ ਜੀ ਨੇ ਆਪਣੀ ਰਚਨਾ ਤੋਂ ਉਚਾਰਨ ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ, ਉਸ ਬਾਣੀ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਉਸ ਬਾਰੇ ਜਾਣਕਾਰੀ ਲਈਏ, ਕਿਉਂਕਿ ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਹਨ, ਤਾਂ ਜਿਨ੍ਹਾਂ ਗ੍ਰੰਥੀ ਸਿੰਘਾਂ ਨੇ, ਸਾਡੇ ਵੀਰ ਜਿਹੜੇ ਗ੍ਰੰਥੀ ਸਿੰਘ ਨੇ, ਜਿਨ੍ਹਾਂ ਨੇ ਸੰਥਿਆ ਨਹੀਂ ਲਈ ਹੋਈ ਹੁੰਦੀ, ਉਹ ਸਹਸਕ੍ਰਿਤੀ ਦਾ ਪਾਠ ਜਦੋਂ ਅੰਮ੍ਰਿਤ ਵੇਲੇ ਦੂਜੇ ਦਿਨ, ਜਦੋਂ ਅੰਮ੍ਰਿਤ ਵੇਲੇ ਭੋਗ ਵਾਲੇ ਦਿਨ, ਸਮਾਪਤੀ ਵਾਲੇ ਦਿਨ ਮਾਈਕ ਦੀ ਡਿਊਟੀ ਆਉਂਦੀ ਹੈ, ਸਪੀਕਰ ਦੇ ਵਿੱਚ ਬਾਣੀ ਪੜ੍ਹਨੀ ਹੁੰਦੀ ਹੈ, ਤਾਂ ਪਾਠੀ ਸਿੰਘ ਸਹਸਕ੍ਰਿਤੀ ਨੂੰ 4 ਵਜੇ ਤੋਂ ਪਹਿਲਾਂ ਹੀ ਲੰਘਾ ਦਿੰਦੇ ਨੇ ਕਿ ਇਹ ਮਾਈਕ ਸਪੀਕਰ ਦੇ ਵਿੱਚੋਂ ਨਾ ਪੜ੍ਹਨੀ ਪਵੇ, ਕਿਉਂਕਿ ਜੋ ਅਸਲੀ ਵਿਧਾਂਤ ਹੈ ਉਹ ਤਕਰੀਬਨ 5 ਕੁ ਵਜੇ ਜਾਂ 5:30 ਕੁ ਵਜੇ ਸ਼ਲੋਕ ਸਹਸਕ੍ਰਿਤੀ ਆਰੰਭ ਹੁੰਦੀ ਹੈ। ਤੋਂ 4 ਤੋਂ 6 ਦੇ ਵਿਚਕਾਰ ਇਹ ਡਿਊਟੀ ਜੋ ਸਪੀਕਰ ਦੇ ਵਿੱਚ, ਮਾਈਕ ਦੇ ਵਿੱਚ ਲੱਗਦੀ ਹੈ। ਸੋ ਜਿਨ੍ਹਾਂ ਗ੍ਰੰਥੀ ਸਿੰਘਾਂ ਨੇ ਸੰਥਿਆ ਕੀਤੀ ਹੋਈ ਹੈ, ਉਹ ਤਾਂ ਸੰਪੂਰਨ ਜੋ ਭੋਗ ਹੈ, ਜੋ ਵਿਧੀ ਵਿਧਾਨ ਦੇ ਅਨੁਸਾਰ ਉਹ ਉਸੇ ਸਮੇਂ ਹੀ ਬਾਣੀ ਆਉਂਦੀ ਹੈ। ਪਰ ਕਈ ਕੀ ਕਰਦੇ ਨੇ ਕਿ ਇਸ ਬਾਣੀ ਨੂੰ ਪਹਿਲਾਂ ਹੀ ਲੰਘਾ ਦਿੰਦੇ ਨੇ। ਸੋ ਇਸ ਕਰਕੇ ਇਹ ਵੀਡੀਓ ਬਣਾਈ ਜਾ ਰਹੀ ਹੈ ਤਾਂ ਕਿ ਆਮ ਸੰਗਤਾਂ ਵੀ ਇਸ ਬਾਣੀ ਦਾ ਜੋ ਸਹਸਕ੍ਰਿਤੀ ਹੈ, ਇਸ ਬਾਣੀ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਉਸ ਬਾਰੇ ਜਾਣਕਾਰੀ ਲੈ ਸਕਣ। ਸੋ ਆਓ, ਇਸ ਬਾਣੀ ਦੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਉਸ ਬਾਰੇ ਜਾਣਕਾਰੀ ਲਈਏ।
ਇੱਥੇ ਦੇਖ ਰਹੇ ਹੋ ਕੱਕਾ, ਤੱਤੇ ਨੂੰ ਟਿੱਪੀ, ਚੱਚਾ। ਇਸ ਦਾ ਜੋ ਉਚਾਰਨ ਹੈ ਕੱਕਾ, ਤੱਤੇ ਨੂੰ ਟਿੱਪੀ, ਚੱਚਾ, ਕਤੰਚ। ਤੱਤੇ ਨੂੰ ਟਿੱਪੀ ਤੰਗ ਦੀ ਆਵਾਜ਼ ਦੇਣੀ ਹੈ, ਕਤੰਚ। ਕਤੰਚ ਬੋਲਣਾ ਹੈ, ਨਾ ਕਿ ਕਤਚ ਬੋਲਣਾ, ਜਾਂ ਕਈ ਅੱਧਕ ਲਗਾ ਕੇ ਬੋਲ ਦਿੰਦੇ ਨੇ, ਕਈ ਮੁਕਤਾ ਵੀ ਕਰ ਦਿੰਦੇ ਨੇ। ਇਸ ਦਾ ਉਚਾਰਨ ਹੋਵੇਗਾ ਕੱਕਾ, ਤੱਤੇ ਨੂੰ ਟਿੱਪੀ ਤੰਗ, ਅੱਗੇ ਚੱਚਾ ਮੁਕਤਾ। ਕਤੰਚ ਬੋਲਣਾ ਹੈ, ਕਤੰਚ। ਕੱਕਾ, ਤੱਤੇ ਨੂੰ ਟਿੱਪੀ, ਚੱਚਾ, ਕਤੰਚ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਹੈ, ਇੱਥੇ ਤੁਸੀਂ ਦੇਖ ਰਹੇ ਹੋ ਕੱਕੇ ਨੂੰ ਔਂਕੜ, ਟੈਂਕੇ ਨੂੰ ਟਿੱਪੀ, ਬੱਬੇ ਦੇ ਪੈਰ ਦੇ ਵਿੱਚ ਜੋ ਲੱਗਿਆ ਹੈ, ਇਹ ਅੱਧਾ ਯਈਆ ਹੈ। ਆਪ ਜੀ ਨੂੰ ਪਿਛਲੀਆਂ ਹੋਰ ਵੀ ਵੀਡੀਓ ਦੇ ਵਿੱਚ ਦੱਸਿਆ ਗਿਆ ਹੈ ਕਿ ਜੋ ਯਈਆ ਹੈ, ਇਹ ਗੁਰਬਾਣੀ ਦੇ ਵਿੱਚ ਤਿੰਨ ਪ੍ਰਕਾਰ ਵਰਤਿਆ ਗਿਆ ਹੈ: ਪੂਰਾ ਯਈਆ, ਅੱਧਾ ਯਈਆ ਤੇ ਉਸ ਦਾ ਤੀਜਾ ਹਿੱਸਾ ਯਈਆ। ਇਹ ਜੋ ਬੱਬੇ ਦੇ ਪੈਰ ਦੇ ਵਿੱਚ ਲੱਗਿਆ ਹੈ, ਇਹ ਯਈਏ ਦਾ ਤੀਜਾ ਹਿੱਸਾ ਵਰਤਿਆ ਗਿਆ ਹੈ ਗੁਰਬਾਣੀ ਦੇ ਵਿੱਚ। ਸੋ ਕੱਕੇ ਨੂੰ ਔਂਕੜ, ਟੈਂਕੇ ਨੂੰ ਟਿੱਪੀ, ਬੱਬੇ ਦੇ ਪੈਰ 'ਚ ਯਈਆ, ਤੱਤੇ ਨੂੰ ਲਾਵਾਂ ਲੱਗੀ ਹੈ। ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਕੱਕੇ ਨੂੰ ਔਂਕੜ, ਟੈਂਕੇ ਨੂੰ ਟਿੱਪੀ, ਕੁਟਨ। ਅੱਗੇ ਜੋ ਬੱਬੇ ਦੇ ਪੈਰ 'ਚ ਯਈਆ ਹੈ, ਇਹ ਕੀ ਕਰੇਗਾ? ਬੱਬੇ ਨੂੰ ਸਿਹਾਰੀ ਦੀ ਮਾਤਰਾ ਲਗਾਏਗਾ, ਅੱਗੇ ਐੜੇ ਦਾ ਰੂਪ ਲਏਗਾ, ਅੱਗੇ ਐੜੇ ਅੱਖਰ ਪ੍ਰਗਟ ਕਰੇਗਾ, ਅੱਗੇ ਤੱਤੇ ਨੂੰ ਜੋ ਲਾ ਹੈ ਉਹ ਤੱਤੇ ਨੂੰ ਹੀ ਲੱਗੇਗੀ। ਇੱਥੇ ਯਈਏ ਨੇ ਕੀ ਕੀਤਾ ਹੈ? ਯਈਏ ਨੇ ਬੱਬੇ ਨੂੰ ਸਿਹਾਰੀ ਲਗਾ ਕੇ ਅੱਗੇ ਐੜੇ ਅੱਖਰ ਨੂੰ ਪ੍ਰਗਟ ਕੀਤਾ ਹੈ, ਭਾਵ ਕਿ ਐੜੇ ਅੱਖਰ ਦਾ ਰੂਪ ਲਿਆ ਹੈ। ਸੋ ਇਸ ਦਾ ਉਚਾਰਨ ਕਰਨਾ ਹੈ ਕੁਟੰਬਿਅਤੇ। ਕੱਕੇ ਨੂੰ ਔਂਕੜ, ਟੈਂਕੇ ਨੂੰ ਟਿੱਪੀ, ਕੁਟੰਬ, ਬੱਬੇ ਨੂੰ ਸਿਹਾਰੀ ਬੇ, ਅੱਗੇ ਐੜਾ ਮੁਕਤਾ ਅ, ਤੱਤੇ ਨੂੰ ਲਾਵਾਂ ਤੇ, ਕੁਟੰਬਿਅਤੇ ਉਚਾਰਨ ਕਰਨਾ ਹੈ। ਕੱਕੇ ਨੂੰ ਔਂਕੜ ਕੁ, ਟੈਂਕੇ ਨੂੰ ਟਿੱਪੀ ਟੰ, ਬੱਬੇ ਨੂੰ ਸਿਹਾਰੀ ਬੇ, ਐੜਾ ਨੁਕਤਾ ਅ, ਤੱਤੇ ਨੂੰ ਲਾਵਾਂ ਤੇ, ਕੁਟੰਬਿਅਤੇ, ਕੁਟੰਬਿਅਤੇ ਉਚਾਰਨ ਕਰਨਾ ਹੈ। ਐੜਾ ਭਰ ਭਰ ਕੇ ਬੋਲਣਾ ਹੈ, ਕੁਟੰਬਿਅਤੇ। ਸੋ ਇਸ ਦਾ ਐਦਾਂ ਹੀ ਉਚਾਰਨ ਕਰਨਾ ਹੈ। ਯਈਏ ਨੇ ਬੱਬੇ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਕੀਤਾ ਹੈ। ਸੋ ਅਗਲਾ ਜੋ ਸ਼ਬਦ ਹੈ ਰਾਰਾ ਹਾਹੇ ਨੂੰ ਟਿੱਪੀ ਤੱਤਾ।
ਇਸ ਦਾ ਉਚਾਰਨ ਵੀ ਜੋ ਹਾਹੇ ਨੂੰ ਟਿੱਪੀ ਹੈ ਉਸ ਨੂੰ ਪੂਰਾ ਬੋਲਣਾ ਹੈ। ਹਾਹੇ ਨੂੰ ਟਿੱਪੀ ਹੰ। ਜਦੋਂ ਅਸੀਂ ਮੁਹਾਰਨੀ ਸਿੱਖਦੇ ਹਾਂ, 12 ਮਾਤਰਾਵਾਂ ਸਿੱਖਦੇ ਹਾਂ, ਜੋ ਟਿੱਪੀ ਹੈ ਐੜੇ ਨੂੰ ਟਿੱਪੀ ਅੰਗ, ਸੱਸੇ ਨੂੰ ਟਿੱਪੀ ਸੰਗ, ਹਾਹੇ ਨੂੰ ਟਿੱਪੀ ਹੰ। ਸੋ ਰਾਰਾ ਹਾਹੇ ਨੂੰ ਟਿੱਪੀ ਹੰ ਤੱਤਾ। ਇਸ ਦਾ ਉਚਾਰਨ ਕਰਨਾ ਹੈ ਰਹੰਤ। ਰਹੰਤ ਉਚਾਰਨ ਕਰਨਾ ਹੈ, ਨਾ ਕਿ ਰਹਤ ਜਾਂ ਰਹਿਤ ਉਚਾਰਨ ਨਹੀਂ ਕਰਨਾ, ਰਹੰਤ ਉਚਾਰਨ ਕਰਨਾ ਹੈ, ਰਹੰਤ। ਸੋ ਅਗਲਾ ਜੋ ਸ਼ਬਦ ਹੈ ਲੱਲਾ ਬੱਬਾ, ਇੱਥੇ ਧੱਦੇ ਨੂੰ ਟਿੱਪੀ ਵੀ ਹੈ, ਧੱਦੇ ਦੇ ਪੈਰ 'ਚ ਯਈਆ ਵੀ ਲੱਗਿਆ ਹੋਇਆ ਹੈ। ਲੱਲਾ ਬੱਬਾ, ਧੱਦੇ ਨੂੰ ਟਿੱਪੀ, ਪੈਰ 'ਚ ਯਈਆ ਵੀ ਲੱਗਿਆ ਹੈ। ਸੋ ਇਸ ਦਾ ਉਚਾਰਨ ਕਿਵੇਂ ਹੋਵੇਗਾ? ਲੱਲਾ ਬੱਬਾ, ਇਹ ਤਾਂ ਸੇਮ ਹੀ ਉਚਾਰਨ ਹੋਵੇਗਾ। ਅੱਗੇ ਜੋ ਧੱਦੇ ਦੇ ਪੈਰ 'ਚ ਯਈਆ ਹੈ, ਇੱਥੇ ਵੀ ਇਹ ਅੱਖਰ ਧੱਦੇ ਨੂੰ ਸਿਹਾਰੀ ਲਗਾ ਦੇਵੇਗਾ। ਯਈਏ ਨੇ ਕੀ ਕਰਨਾ ਹੈ? ਯਈਏ ਨੇ ਧੱਦੇ ਨੂੰ ਸਿਹਾਰੀ ਲਗਾ ਕੇ ਅੱਗੇ ਜੋ ਟਿੱਪੀ ਹੈ ਉਹ ਐੜਾ ਅੱਖਰ ਪ੍ਰਗਟ ਕਰੇਗਾ। ਟਿੱਪੀ ਜੋ ਹੈ ਉਹ ਐੜੇ ਨੂੰ ਲੱਗੇਗੀ। ਇੱਥੇ ਅਗਰ ਧੱਦੇ ਨੂੰ ਸਿਹਾਰੀ ਹੁੰਦੀ ਤਾਂ ਈੜੀ, ਜੇ ਲਾਵਾਂ ਲੱਗੀ ਹੁੰਦੀ, ਭਾਵ ਕਿ ਇੱਥੇ ਆਖਰੀ ਅੱਖਰ ਦੇ ਵਿੱਚ ਜੋ ਯਈਆ ਹੈ, ਜੋ ਧੱਦੇ ਨੂੰ ਕੋਈ ਵੀ ਮਾਤਰਾ ਲੱਗੀ ਹੁੰਦੀ, ਉਹ ਅਗਲੇ ਅੱਖਰ ਨੂੰ ਜੋ ਪ੍ਰਗਟ ਕਰਨਾ ਹੈ ਉਸ ਨੂੰ ਲੱਗਣੀ ਸੀ। ਸੋ ਇਸ ਦਾ ਉਚਾਰਨ ਹੋਵੇਗਾ ਲਬਦਿਅੰ। ਲੱਲਾ ਬੱਬਾ, ਧੱਦੇ ਨੂੰ ਸਿਹਾਰੀ, ਐੜੇ ਨੂੰ ਟਿੱਪੀ, ਲਬਦਿਅੰ ਉਚਾਰਨ ਕਰਨਾ ਹੈ। ਐੜੇ ਨੂੰ ਟਿੱਪੀ ਅੰਗ ਦੇ ਨਾਲ ਉਚਾਰਨ ਕਰਨਾ ਹੈ, ਗੱਗੇ ਦੀ ਆਵਾਜ਼ ਨਹੀਂ ਹੋਣੀ ਚਾਹੀਦੀ। ਲਬਦਿਅੰ ਉਚਾਰਨ ਕਰਨਾ ਹੈ। ਇੱਥੇ ਯਈਏ ਨੇ ਕੀ ਕੀਤਾ? ਧੱਦੇ ਨੂੰ ਸਿਹਾਰੀ ਲਗਾ ਕੇ ਐੜੇ ਨੂੰ ਟਿੱਪੀ ਲਗਾਈ ਹੈ। ਜੋ ਧੱਦੇ ਨੂੰ ਟਿੱਪੀ ਸੀ ਉਹ ਐੜੇ ਨੂੰ ਲੱਗੀ ਹੈ। ਲਬਦਿਅੰ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ ਸੱਸਾ। ਸੱਸੇ ਨੂੰ ਲਾਵਾਂ ਵੀ ਲੱਗੀ ਹੈ, ਪੈਰ ਦੇ ਵਿੱਚ ਅੱਧਾ ਨੰਨਾ ਵੀ ਹੈ, ਹਾਹੇ ਨੂੰ ਟਿੱਪੀ ਵੀ ਹੈ। ਇੱਥੇ ਜੋ ਸੱਸੇ ਦੇ ਪੈਰ 'ਚ ਨੰਨਾ ਹੈ, ਇਹ ਲਾਵਾਂ ਜਿਹੜੀ ਹੈ ਉਹ ਨੰਨੇ ਨੂੰ ਲੱਗੇਗੀ। ਇੱਥੇ ਆਪ ਜੀ ਨੂੰ ਦੱਸ ਦਈਏ, ਇਸ ਦਾ ਉਚਾਰਨ ਸਨੇਹੰ ਹੋਵੇਗਾ। ਜੋ ਸੱਸੇ ਨੂੰ ਲਾਂ ਲੱਗੀ ਉਹ ਨੰਨੇ ਨੂੰ ਲੱਗੇਗੀ। ਸਨੇਹੰ ਉਚਾਰਨ ਕਰਾਂਗੇ। ਸਨੇਹੰ, ਨੰਨੇ ਨੂੰ ਲਾਂ ਦੇ ਨਾਲ ਉਚਾਰਨ ਹੋਵੇਗਾ, ਨੰਨੇ ਨੂੰ ਲਾਵਾਂ ਲੱਗੇਗੀ। ਸਨੇਹੰ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ ਇੱਥੇ ਵੀ ਤੱਤੇ ਦੇ ਪੈਰ 'ਚ ਅੱਧਾ ਯਈਆ ਹੈ, ਇੱਥੇ ਤੱਤੇ ਨੂੰ ਸਿਹਾਰੀ ਵੀ ਹੈ ਅਤੇ ਟਿੱਪੀ ਵੀ ਲੱਗੀ ਹੈ। ਸੋ ਇਸ ਦਾ ਉਚਾਰਨ ਕਿਵੇਂ ਕਰਨਾ ਹੈਗਾ? ਸੱਸਾ, ਇੱਥੇ ਤੱਤੇ ਨੂੰ ਤਾਂ ਸਿਹਾਰੀ ਲੱਗੇਗੀ ਹੀ ਲੱਗੇਗੀ, ਅੱਗੇ ਐੜੇ ਦੀ ਅੱਖਰ ਪ੍ਰਗਟ ਹੋਵੇਗਾ ਤੇ ਜੋ ਤੱਤੇ ਨੂੰ ਟਿੱਪੀ ਹੈ ਉਹ ਐੜੇ ਨੂੰ ਲੱਗੇਗੀ। ਇਹਦਾ ਉਚਾਰਨ ਕਰਨਾ ਹੈ ਸਤਿਅੰ, ਸਤਿਅੰ ਉਚਾਰਨ ਕਰਨਾ ਹੈ, ਸਤਿਅੰ। ਜੋ ਤੱਤੇ ਨੂੰ ਸਿਹਾਰੀ ਲਗਾ ਕੇ ਯਈਏ ਨੇ ਕੀ ਕੀਤਾ? ਐੜਾ ਅੱਖਰ ਪ੍ਰਗਟ ਕੀਤਾ। ਜੋ ਤੱਤੇ ਨੂੰ ਟਿੱਪੀ ਸੀ ਉਹ ਐੜੇ ਨੂੰ ਲੱਗੇਗੀ, ਸਤਿਅੰ ਉਚਾਰਨ ਕਰਨਾ ਹੈ। ਸੋ ਇਹ ਸੰਸਕ੍ਰਿਤੀ ਦੇ ਵਿੱਚ ਜੋ ਯਈਆ ਹੈ ਬਹੁਤ ਵਾਰ ਵਰਤਿਆ ਗਿਆ ਹੈ। ਸੋ ਹਰੇਕ ਅੱਖਰ ਦੇ ਵਿੱਚ ਜੋ ਸ਼ਬਦ ਹੈ ਉਸ ਦੇ ਅਕੋਰਡਿੰਗ ਵੱਖੋ ਵੱਖਰਾ ਇਸ ਦਾ ਉਚਾਰਨ ਹੋਵੇਗਾ। ਇਸ ਦਾ ਉਚਾਰਨ ਸਤਿਅੰ ਕਰਨਾ ਹੈ, ਤੱਤੇ ਨੂੰ ਸਿਹਾਰੀ ਲਗਾ ਕੇ ਐੜੇ ਨੂੰ ਟਿੱਪੀ ਲੱਗੇਗੀ। ਸੋ ਇਸੇ ਤਰ੍ਹਾਂ ਜੋ ਅਗਲਾ ਸ਼ਬਦ ਹੈ, ਮੰਮੇ ਨੂੰ ਸਿਹਾਰੀ, ਅੱਗੇ ਥੱਥੇ ਦੇ ਪੈਰ 'ਚ ਯਈਆ, ਥੱਥੇ ਨੂੰ ਟਿੱਪੀ ਵੀ ਹੈ, ਅੱਗੇ ਤੱਤਾ ਹੈ। ਸੋ ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਮੰਮੇ ਨੂੰ ਸਿਹਾਰੀ, ਅੱਗੇ ਥੱਥੇ ਨੂੰ ਵੀ ਸਿਹਾਰੀ ਲੱਗੇਗੀ, ਅੱਗੇ ਐੜੇ ਨੂੰ, ਜੋ ਥੱਥੇ ਨੂੰ ਟਿੱਪੀ ਸੀ, ਐੜਾ ਅੱਖਰ ਪ੍ਰਗਟ ਕਰਕੇ ਐੜੇ ਨੂੰ ਟਿੱਪੀ ਲਗਾ ਕੇ ਤੱਤੇ ਦੀ ਆਵਾਜ਼ ਆਏਗੀ। ਇੱਥੇ ਯਈਏ ਨੇ ਕੀ ਕੀਤਾ? ਥੱਥੇ ਨੂੰ ਸਿਹਾਰੀ ਲਗਾ ਕੇ ਜੋ ਟਿੱਪੀ ਸੀ ਉਹ ਐੜੇ ਨੂੰ ਲੱਗੀ ਹੈ। ਇਸ ਦਾ ਸ਼ੁੱਧ ਉਚਾਰਨ ਹੋਵੇਗਾ ਮਿਥਿਅੰਤ। ਮਿਥਿਅੰਤ ਉਚਾਰਨ ਕਰਨਾ ਹੈ, ਮਿਥਿਅੰਤ, ਨਾ ਕਿ ਮਿਥੰਤ ਜਾਂ ਮਿਥੰਤ ਜਾਂ ਜਿਵੇਂ ਵੀ ਕਈ ਸੰਗਤਾਂ ਇਸ ਦਾ ਵੀ ਬਹੁਤ ਗਲਤ ਉਚਾਰਨ ਕਰਦੀਆਂ ਨੇ, ਕਿਉਂਕਿ ਉਹਨਾਂ ਨੇ ਗੁਰਬਾਣੀ ਦੀ ਸੰਥਿਆ ਨਹੀਂ ਲਈ ਹੁੰਦੀ। ਸੋ ਇਸ ਦਾ ਉਚਾਰਨ ਕਰਨਾ ਹੈ ਮਿਥਿਅੰਤ। ਐੜੇ ਨੂੰ ਟਿੱਪੀ ਅੰਗ, ਤੱਤਾ ਅੰਤ, ਮਿਥਿਅੰਤ ਉਚਾਰਨ ਕਰਨਾ ਹੈ, ਮਿਥਿਅੰਤ, ਨਾ ਕਿ ਕਿਸੇ ਹੋਰ ਤਰੀਕੇ ਦੇ ਨਾਲ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ, ਇਹ ਸ਼ਬਦ ਖੱਖੇ ਨੂੰ ਬਿਹਾਰੀ ਲੱਗੀ ਹੈ। ਖੱਖੇ ਨੂੰ ਬਿਹਾਰੀ, ਖੀ, ਨਾਣੇ ਨੂੰ ਟਿੱਪੀ, ਣੰ, ਤੱਤਾ, ਖੀਣੰਤ ਉਚਾਰਨ ਕਰਨਾ ਹੈ। ਇਹ ਸ਼ਬਦ ਤਾਂ ਲਿਆ ਗਿਆ ਹੈ ਕਿਉਂਕਿ ਗੁਰਬਾਣੀ ਦੇ ਵਿੱਚ ਜ਼ਿਆਦਾਤਰ ਸੰਗਤਾਂ ਪਹਿਲੇ ਅੱਖਰ ਨੂੰ ਜਿੱਥੇ ਬਿਹਾਰੀ ਲੱਗੀ ਹੈ ਉਸ ਨੂੰ ਸਿਹਾਰੀ ਦੇ ਨਾਲ ਹੀ ਉਚਾਰਨ ਕਰਦੀਆਂ ਨੇ, ਜੋ ਕਿ ਗੁਰਬਾਣੀ ਦੇ ਅਨੁਸਾਰ, ਮੁਹਾਰਨੀ ਦੇ ਅਨੁਸਾਰ ਬਿਲਕੁਲ ਹੀ ਗਲਤ ਉਚਾਰਨ ਹੁੰਦਾ ਹੈ। ਸੋ ਜਿੱਥੇ ਬਿਹਾਰੀ ਲੱਗੀ ਹੈ ਉਸ ਨੂੰ ਸਿਹਾਰੀ ਦੇ ਨਾਲ ਉਚਾਰਨ ਨਹੀਂ ਕਰਨਾ। ਇਸ ਦਾ ਸ਼ੁੱਧ ਉਚਾਰਨ ਕਰਨਾ ਹੈ। ਖੱਖੇ ਨੂੰ ਬਿਹਾਰੀ, ਖੀ, ਨਾਣੇ ਨੂੰ ਟਿੱਪੀ ਅਣੰ, ਤੱਤਾ ਖੀਣੰਤ ਉਚਾਰਨ ਕਰਨਾ ਹੈ, ਨਾ ਕਿ ਖੈਨੰਤ। ਕਈ ਸੰਗਤਾਂ ਖੱਖੇ ਨੂੰ ਸਿਹਾਰੀ ਦੇ ਨਾਲ ਉਚਾਰਨ ਕਰ ਦਿੰਦੀਆਂ ਨੇ ਤੇ ਜੋ ਨਾਣੇ ਨੂੰ ਟਿੱਪੀ ਹੈ ਉੱਥੇ ਵੀ ਨੰਨੇ ਨੂੰ ਟਿੱਪੀ ਲਗਾ ਦਿੰਦੇ ਨੇ, ਖੈਨੰਤ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਖੀਣੰਤ ਉਚਾਰਨ ਕਰਨਾ, ਖੱਖੇ ਨੂੰ ਬਿਹਾਰੀ ਖੀ ਬੋਲਣਾ ਹੈ, ਪੂਰਾ ਬਿਹਾਰੀ ਦੀ ਆਵਾਜ਼ ਦੇਣੀ ਹੈ, ਨਾ ਕਿ ਸਿਹਾਰੀ ਦੀ। ਸੋ ਅਗਲਾ ਜੋ ਸ਼ਬਦ ਹੈ, ਹਾਹੇ ਨੂੰ ਸਿਹਾਰੀ, ਤੱਤੇ ਨੂੰ ਟਿੱਪੀ, ਇੱਥੇ ਵੀ ਤੱਤੇ ਦੇ ਪੈਰ ਦੇ ਵਿੱਚ ਅੱਧਾ ਯਈਆ ਲੱਗਿਆ ਹੈ। ਸੋ ਅੱਗੇ ਤੱਤਾ ਫੇਰ ਹੈ। ਸੋ ਇਸ ਨੇ ਕਿਵੇਂ ਉਚਾਰਨ ਹੋਵੇਗਾ ਇਸ ਸ਼ਬਦ ਦਾ? ਹਾਹੇ ਨੂੰ ਸਿਹਾਰੀ ਹੈ, ਤੱਤੇ ਨੂੰ ਟਿੱਪੀ, ਤੱਤੇ ਦੇ ਪੈਰ 'ਚ ਯਈਆ, ਅੱਗੇ ਫੇਰ ਤੱਤਾ ਅੱਖਰ ਲੱਗਿਆ ਹੈ। ਸੋ ਇਸ ਦਾ ਸ਼ੁੱਧ ਉਚਾਰਨ ਹੋਵੇਗਾ, ਇੱਥੇ ਹਾਹੇ ਨੂੰ ਜੋ ਸਿਹਾਰੀ, ਉਹ ਹਾਹੇ ਨੂੰ ਸਿਹਾਰੀ ਹੀ ਲੱਗੇਗੀ। ਅੱਗੇ ਜੋ ਤੱਤੇ ਦੇ ਪੈਰ 'ਚ ਯਈਆ, ਇਸ ਨੇ ਕੀ ਕਰਨਾ ਹੈ? ਇਸ ਨੇ ਵੀ ਤੱਤੇ ਨੂੰ ਸਿਹਾਰੀ ਦੀ ਆਵਾਜ਼ ਦੇਵੇਗਾ। ਅੱਗੇ ਜੋ ਟਿੱਪੀ ਹੈ, ਐੜੇ ਨੂੰ ਟਿੱਪੀ ਲੱਗੇਗੀ, ਅੱਗੇ ਫਿਰ ਤੱਤਾ ਲੱਗੇਗਾ। ਸੋ ਇਸ ਦਾ ਉਚਾਰਨ ਹੋਵੇਗਾ ਹਿਤਯੰਤ। ਹਿਤਯੰਤ ਉਚਾਰਨ ਕਰਨਾ ਹੈ, ਨਾ ਕਿ ਹਿਤੰਤ। ਹਿਤੰਤ ਉਚਾਰਨ ਨਹੀਂ ਕਰਨਾ। ਯਈਏ ਨੇ ਕੀ ਕਰਨਾ ਹੈ? ਯਈਏ ਨੇ ਤੱਤੇ ਨੂੰ ਸਿਹਾਰੀ ਲਗਾਈ ਹੈ, ਅੱਗੇ ਐੜਾ ਅੱਖਰ ਪ੍ਰਗਟ ਕਰਕੇ ਐੜੇ ਨੂੰ ਟਿੱਪੀ ਲੱਗੀ ਹੈ। ਜੋ ਤੱਤੇ ਨੂੰ ਟਿੱਪੀ ਸੀ, ਉਹ ਅਗਲੇ ਅੱਖਰ ਐੜਾ ਅੱਖਰ ਪ੍ਰਗਟ ਕਰਕੇ ਐੜੇ ਨੂੰ ਟਿੱਪੀ ਲੱਗ ਕੇ ਅੱਗੇ ਤੱਤਾ ਜੋ ਹੈ, ਤੱਤੇ ਦੀ ਆਵਾਜ਼ ਆਵੇਗੀ। ਹਿਤਯੰਤ ਉਚਾਰਨ ਕਰਨਾ ਹੈ, ਹਿਤਯੰਤ, ਨਾ ਕਿ ਹਿਤੰਤ। ਹਿਤੰਤ ਕਰਾਂਗੇ, ਗਲਤ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਹੈ ਐੜਾ, ਤੱਤੇ ਨੂੰ ਟਿੱਪੀ ਤੰਤ, ਅੱਗੇ ਫੇਰ ਤੱਤਾ ਹੈ। ਅਤੰਤ ਉਚਾਰਨ ਕਰਨਾ ਹੈ, ਅਤੰਤ, ਨਾ ਕਿ ਅਤਤ, ਜਾਂ ਕਈ ਸੰਗਤਾਂ ਇਸ ਦਾ ਵੀ ਗਲਤ ਉਚਾਰਨ ਕਰ ਦਿੰਦੀਆਂ ਨੇ। ਅਤੰਤ ਉਚਾਰਨ ਕਰਨਾ ਹੈ, ਤੱਤੇ ਨੂੰ ਟਿੱਪੀ ਤੰਤ, ਅਤੰਤ ਉਚਾਰਨ ਕਰਨਾ ਹੈ। ਸੋ ਇਸੇ ਤਰ੍ਹਾਂ ਹੀ ਅਗਲਾ ਜੋ ਸ਼ਬਦ ਹੈ ਗੱਗਾ, ਨੰਨੇ ਨੂੰ ਟਿੱਪੀ ਤੱਤਾ। ਸੋ ਇਸ ਦਾ ਉਚਾਰਨ ਹੈ ਗਨੰਤ। ਗੱਗਾ ਨੰਨੇ ਨੂੰ ਟਿੱਪੀ ਤੱਤਾ, ਗਨੰਤ ਉਚਾਰਨ ਕਰਨਾ ਹੈ, ਨਾ ਕਿ ਗੰਤ ਜਾਂ ਗਨੰਤ ਉਚਾਰਨ ਨਹੀਂ ਕਰਨਾ। ਗੱਗਾ ਨੰਨੇ ਨੂੰ ਟਿੱਪੀ ਨੰਤ, ਗਨੰਤ ਉਚਾਰਨ ਕਰਨਾ, ਭਰ ਕੇ ਬੋਲਣਾ ਹੈ। ਜੋ ਟਿੱਪੀ ਹੈ ਇਸ ਦਾ ਸ਼ੁੱਧ ਉਚਾਰਨ ਕਰਨਾ ਹੈ, ਗਨੰਤ ਉਚਾਰਨ ਕਰਨਾ ਹੈ।
ਸੋ ਇਹ ਸਨ ਸਹਸਕ੍ਰਿਤੀ ਦੇ ਸ਼ਬਦਾਂ ਦਾ, ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ। ਕਤੰਚ, ਤੱਤੇ ਨੂੰ ਟਿੱਪੀ, ਕਤੰਚ। ਆਓ ਇੱਕ ਵਾਰ ਫਿਰ ਤੋਂ ਨਿਗਾਹ ਮਾਰੀਏ, ਕਤੰਚ ਉਚਾਰਨ ਕਰਨਾ ਹੈ। ਸੋ ਇੱਥੇ ਜੋ ਬੱਬੇ ਦੇ ਪੈਰ 'ਚ ਯਈਆ ਸੀ, ਇਸ ਦਾ ਸ਼ੁੱਧ ਉਚਾਰਨ ਹੋਵੇਗਾ ਕੁਟੰਬਯਤੇ, ਕੁਟੰਬਯਤੇ ਉਚਾਰਨ ਕਰਨਾ ਹੈ। ਰਹੰਤ, ਰਹੰਤ ਉਚਾਰਨ ਕਰਨਾ, ਨਾ ਕਿ ਰਹਿਤ ਜਾਂ ਰਹਤ, ਕਈ ਉਚਾਰਨ ਕਰ ਅੱਧਕ ਲਗਾ ਦਿੰਦੇ ਨੇ, ਇਹ ਵੀ ਗਲਤ ਉਚਾਰਨ ਹੈ, ਰਹੰਤ ਉਚਾਰਨ ਕਰਨਾ ਹੈ। ਇਸੇ ਤਰ੍ਹਾਂ ਹੀ ਲਬਧਿਅੰ ਉਚਾਰਨ ਕਰਨਾ ਹੈ। ਲੱਲਾ ਬੱਬਾ ਧੱਦੇ ਨੂੰ ਸਿਹਾਰੀ, ਯਈਏ ਨੇ ਕੀ ਕੀਤਾ ਹੈ, ਜੋ ਅੱਧਾ ਯਈਆ ਲੱਗਿਆ ਹੈ, ਧੱਦੇ ਨੂੰ ਸਿਹਾਰੀ ਲਗਾ ਕੇ ਅੱਗੇ ਐੜੇ ਨੂੰ ਟਿੱਪੀ ਲੱਗੀ ਹੈ, ਲਬਧਿਅੰ ਉਚਾਰਨ ਕਰਨਾ ਹੈ। ਅੱਗੇ ਇਸ ਦਾ ਉਚਾਰਨ ਸਨੇਹੰ ਉਚਾਰਨ ਕਰਨਾ। ਸੱਸੇ ਦੇ ਪੈਰ 'ਚ ਅੱਧਾ ਨੰਨਾ ਲੱਗਿਆ ਹੈ, ਸਨੇਹੰ। ਇਸ ਨੂੰ ਨੰਨੇ ਨੂੰ, ਜੋ ਅੱਧਾ ਨੰਨਾ ਹੈ, ਇਸ ਨੂੰ ਜਲਦੀ ਦੇ ਵਿੱਚ ਬੋਲਣਾ ਹੈ, ਸਨੇਹੰ ਉਚਾਰਨ ਕਰਨਾ ਹੈ, ਭਾਵ ਕਿ ਨੰਨਾ ਪੂਰਾ ਉਚਾਰਨ ਨਹੀਂ ਕਰਨਾ। ਇੱਥੇ ਆਪ ਜੀ ਨੂੰ ਸਮਝਾਉਣ ਦੇ ਲਈ ਨੰਨਾ ਲਿਖਿਆ ਹੈ, ਜੋ ਸੱਸੇ ਨੂੰ ਲਾਵਾਂ ਹੈ ਉਹ ਨੰਨੇ ਨੂੰ ਲੱਗੇਗੀ, ਸਨੇਹੰ, ਕਿਉਂਕਿ ਸੱਸੇ ਦੇ ਪੈਰ 'ਚ ਅੱਧਾ ਨੰਨਾ ਲੱਗਿਆ ਹੈ। ਇਸ ਦਾ ਵੀ ਉਚਾਰਨ ਸਤਿਅੰ ਉਚਾਰਨ ਕਰਨਾ ਹੈ, ਸਤਿਅੰ। ਇਸੇ ਤਰ੍ਹਾਂ ਹੀ ਮਿਥਿਅੰਤ, ਜੋ ਥੱਥੇ ਨੂੰ ਦੇ ਪੈਰ 'ਚ ਯਈਆ ਟਿੱਪੀ ਹੈ, ਥੱਥੇ ਨੂੰ ਸਿਹਾਰੀ ਲਗਾ ਕੇ ਅੱਗੇ ਐੜੇ ਨੂੰ ਟਿੱਪੀ ਲੱਗੇਗੀ, ਮਿਥਿਅੰਤ ਉਚਾਰਨ ਕਰਨਾ ਹੈ। ਜੋ ਖੱਖੇ ਨੂੰ ਬਿਹਾਰੀ ਹੈ, ਖੱਖੇ ਨੂੰ ਪੂਰੀ ਬਿਹਾਰੀ ਬੋਲਣੀ ਹੈ, ਖੀਣੰਤ, ਖੀਣੰਤ ਉਚਾਰਨ ਕਰਨਾ। ਇਸੇ ਤਰ੍ਹਾਂ ਹੀ ਅਗਲਾ ਜੋ ਸ਼ਬਦ ਹੈ ਹਿਤਯੰਤ, ਹਿਤਯੰਤ ਉਚਾਰਨ ਕਰਨਾ ਹੈ, ਕਿਉਂਕਿ ਇੱਥੇ ਤੱਤੇ ਨੂੰ ਵੀ ਅੱਧਾ ਯਈਆ ਲੱਗਿਆ ਹੈ, ਹਿਤਯੰਤ। ਸੋ ਅਤੰਤ, ਐੜਾ ਤੱਤੇ ਨੂੰ ਟਿੱਪੀ, ਤੰਤ, ਅਤੰਤ। ਇਸੇ ਤਰ੍ਹਾਂ ਹੀ ਗੱਗਾ ਨੰਨੇ ਨੂੰ ਟਿੱਪੀ, ਤੱਤਾ, ਗਨੰਤ। ਸੋ ਇਹ ਸਨ ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ, ਭਾਵ ਕਿ ਪੰਜਵੇਂ ਪਾਤਸ਼ਾਹ ਜੀ ਨੇ ਜੋ ਸਹਸਕ੍ਰਿਤੀ ਉਚਾਰਨ ਕੀਤੀ ਹੈ, ਉਸ ਦੇ ਸ਼ਬਦਾਂ ਦਾ ਸ਼ੁੱਧ ਉਚਾਰਨ। ਸੋ ਅਗਲੀ ਵੀਡੀਓ ਦੇ ਵਿੱਚ ਜੋ ਬਾਕੀ ਦੇ ਸ਼ਬਦ ਨੇ, ਉਹਨਾਂ ਦਾ ਸ਼ੁੱਧ ਉਚਾਰਨ ਦੱਸਾਂਗੇ। ਸੋ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪ ਜਿੰਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ, ਜੋ ਵੀ ਗੁਰਬਾਣੀ ਪੜ੍ਹਦੀਆਂ ਨੇ, ਉਹ ਜਿੱਥੇ ਵੀ ਹੋ ਸਕੇ ਆਪ ਜੀ ਕਿਸੇ ਸੂਝਵਾਨ ਸਿੰਘ ਪਾਸੋਂ ਗੁਰਬਾਣੀ ਦੀ ਸੰਥਿਆ ਜ਼ਰੂਰ ਲਵੋ। ਸੋ ਖਰੜ ਸ਼ਹਿਰ ਦੀਆਂ ਤੇ ਆਲੇ ਦੁਆਲੇ ਦੇ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪ ਜੀ ਖਾਲਸਾ ਗੁਰਮਤਿ ਸੰਗੀਤ ਅਕੈਡਮੀ ਰਜਿਸਟਰਡ ਖਰੜ ਵਿਖੇ ਆ ਕੇ ਜਿੱਥੇ ਤੁਸੀਂ ਗੁਰਬਾਣੀ ਦੀ ਸੰਥਿਆ ਦਾ ਸ਼ੁੱਧ ਉਚਾਰਨ, ਗੁਰਬਾਣੀ ਸੰਥਿਆ ਲੈ ਸਕਦੇ ਹੋ ਤੇ ਉਸ ਦੇ ਨਾਲ ਹੀ ਆਪ ਜੀ ਗੁਰਮਤਿ ਸੰਗੀਤ, ਹਾਰਮੋਨੀਅਮ, ਤਬਲਾ ਤੇ ਨਾਲ ਹੀ ਗੱਤਕਾ, ਦਸਤਾਰ, ਦਮਾਲਾ ਆਦਿ ਦੀ ਵੀ ਸਿਖਲਾਈ ਪ੍ਰਾਪਤ ਕਰ ਸਕਦੇ ਹੋ। ਇੱਥੇ ਜੋ ਗੁਰਬਾਣੀ ਸਿਖਾਈ ਜਾਂਦੀ ਹੈ, ਗੁਰਬਾਣੀ ਕੀਰਤਨ, ਉਹ ਰਾਗਾਂ ਦੇ ਵਿੱਚ ਕੀਰਤਨ ਸਿਖਾਇਆ ਜਾਂਦਾ ਹੈ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।